ਤੁਸੀਂ ਸਕੂਲ ਦੀ ਇਮਾਰਤ ਦੇਖ ਰਹੇ ਹੋਵੋਗੇ ਕਿ ਉਹ ਇਮਾਰਤ ਹੁਣ ਪੂਰੀ ਤਰ੍ਹਾਂ ਜਿਹੜੀ ਆ ਉਹ ਪਾਣੀ ਦੇ ਵਿੱਚ ਡੁੱਬ ਚੁੱਕੀ ਹੈ। ਇੱਥੋਂ ਤੱਕ ਕਿ ਸਾਹਮਣੇ ਸਕੂਲ ਦੀਆਂ ਬੱਸਾਂ ਜਿਹੜੀਆਂ ਨੇ ਉਹ ਵੀ ਖੜੀਆਂ ਦੀਆਂ ਖੜੀਆਂ ਰਹਿ ਗਈਆਂ। ਕਿੰਨੇ ਵਜੇ ਇੱਥੇ ਪਾਣੀ ਰਾਤ ਨੂੰ ਆਇਆ?
ਇੱਥੇ 11 ਵੱਜ ਕੇ ਕੁਛ ਮਿੰਟਾਂ ਤੇ ਪਾਣੀ ਪਹੁੰਚਾ ਜੀ।
ਅੱਛਾ ਜੀ।
ਪਰ ਅਸੀਂ ਆਪਣਾ ਭੱਜ ਕੇ ਕੋਠੇ ਤੇ ਚੜ੍ਹੇ ਹਾਂ ਜੀ।
ਕਿੰਨੀਆਂ ਕਲਾਸਾਂ, ਕਿੰਨੀ ਕੁ ਤੱਕ ਹੈਗਾ ਇਹ ਸਕੂਲ?
ਇਹ 12ਵੀਂ ਤੱਕ ਜੀ।
ਅਰੇ ਹੁਣ ਇਸ ਟਾਈਮ ਖੁੱਲਣੇ ਤਾਂ ਬਿਲਕੁਲ ਖਤਮ ਹੋ ਗਏ।
ਬਿਲਕੁਲ ਕੁਛ ਨਹੀਂ ਆ, ਉਹ ਵੇਖੋ ਬਾਉਂਡਰੀ ਵੀ ਸਾਰੀ ਢੱਠ ਗਈ ਆ।
ਹਾਂ।
ਆਪ ਮਤਲਬ ਚੌਂਕੀਦਾਰ ਆ, ਸਾਡੇ ਮਾਤੜਾਂ ਦੇ ਮੋਟਰਸਾਈਕਲ ਰੁੜ ਗਏ।
ਹਾਂ।
ਉਹ ਸਾਨੂੰ ਕਿਹਨੇ ਲੈ ਕੇ ਦੇਣੀ? ਉਹ ਜਦੋਂ ਪਾਣੀ ਦੀ ਛਰਲ ਛਰਲ ਦੀ ਆਵਾਜ਼ ਆਈ ਆ ਤੇ ਫੇਰ ਸਾਨੂੰ ਆਵਾਜ਼ ਆਈ ਆ ਤੇ ਅਸੀਂ ਉੱਠ ਕੇ ਵੇਖਿਆ ਤੇ ਲਾਗੇ ਮੁੰਡੀਆਂ ਦੇ ਪਾਣੀ ਆ ਗਿਆ।
ਹਾਂ। ਅੱਛਾ।
ਭੱਜ ਕੇ ਫਿਰ ਅਸੀਂ ਕੋਠੇ ਤੇ ਚੜ੍ਹ ਗਏ।
ਕਿੰਨੀਆਂ LEDs ਤੁਸੀਂ ਦੱਸ ਰਹੇ ਸੀਗੇ, ਕਿੰਨਾ ਕੁ ਸਮਾਨ ਹੋਊਗਾ ਜੀ ਇੱਥੇ?
ਯਾਨੀ ਕਿ 40-45 ਐਲਸੀਡੀਆਂ ਹੋਣ, ਸਭ ਕੁਝ ਖਤਮ ਹੋ ਗਿਆ ਜੀ।
ਉਹ ਵੀ ਲੱਗੀਆਂ ਰਹਿ ਗਈਆਂ। ਜੋ ਸਮਾਨ ਬੱਚਿਆਂ ਦੇ ਰਜਿਸਟਰ ਜਾਂ ਜੋ ਇਹਨਾਂ ਨੇ ਲੈਜਰ।
ਹਾਂਜੀ, ਕਾਪੀਆਂ, ਵਰਦੀਆਂ ਤੇ ਵਰਦੀਆਂ ਵੀ ਇੱਥੇ ਰੱਖੀਆਂ ਸੀ, ਸਭ ਕੁਝ ਹੀ ਮਤਲਬ ਖਤਮ ਹੋ ਗਿਆ।
ਅੱਛਾ ਜੀ। ਵਾਹ। ਸਤਿ ਸ਼੍ਰੀ ਅਕਾਲ, On Punjabi tv ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਸੁਖਵਿੰਦਰ ਸਿੰਘ। ਇਸ ਸਮੇਂ ਅਸੀਂ ਅੰਮ੍ਰਿਤਸਰ ਦੇ ਰਮਦਾਸ ਖੇਤਰ ਦੇ ਵਿੱਚ ਮੌਜੂਦ ਹਾਂ, ਜਿੱਥੇ ਹੜ੍ਹਾਂ ਦਾ ਕਹਿਰ ਲਗਾਤਾਰ ਦੇਖਣ ਨੂੰ ਮਿਲ ਰਿਹਾ ਹੈ। ਅਸੀਂ ਇਸ ਟਾਈਮ ਇੱਕ ਸਕੂਲ ਦੇ ਵਿੱਚ ਮੌਜੂਦ ਹਾਂ, ਜਿਹੜਾ ਸਕੂਲ ਹੜ੍ਹ ਦੀ ਚਪੇਟ ਦੇ ਵਿੱਚ ਪੂਰੀ ਤਰ੍ਹਾਂ ਦੇ ਨਾਲ ਆ ਚੁੱਕਿਆ ਹੈ। ਮੇਰੇ ਪਿੱਛੇ ਤੁਸੀਂ ਸਕੂਲ ਦੀ ਇਮਾਰਤ ਦੇਖ ਰਹੇ ਹੋਵੋਗੇ ਕਿ ਉਹ ਇਮਾਰਤ ਹੁਣ ਪੂਰੀ ਤਰ੍ਹਾਂ ਜਿਹੜੀ ਆ ਉਹ ਪਾਣੀ ਦੇ ਵਿੱਚ ਡੁੱਬ ਚੁੱਕੀ ਹੈ।
ਡੀਡੀਆਈ।
ਚਾਰ ਮੰਜ਼ਿਲਾ ਇਹ ਸਕੂਲ ਹੈ, ਜਿਹਦੀ ਇੱਕ ਮੰਜ਼ਿਲ ਪੂਰੀ ਤਰ੍ਹਾਂ ਪਾਣੀ ਦੇ ਵਿੱਚ ਡੁੱਬੀ ਹੋਈ ਹੈ। ਇੱਥੋਂ ਤੱਕ ਕਿ ਸਾਹਮਣੇ ਸਕੂਲ ਦੀਆਂ ਬੱਸਾਂ ਜਿਹੜੀਆਂ ਨੇ ਉਹ ਵੀ ਖੜੀਆਂ ਦੀਆਂ ਖੜੀਆਂ ਰਹਿ ਗਈਆਂ। ਔਰ ਪਾਣੀ ਰਾਤ ਨੂੰ ਆਇਆ। ਰਾਤ ਨੂੰ ਜਦੋਂ ਪਾਣੀ ਆਇਆ ਤਾਂ ਇੱਥੇ ਕਿਸੇ ਵੀ ਤਰੀਕੇ ਦੀ ਜਿਹੜੀ ਹੈ ਉਹ ਮੌਕਾ ਨਹੀਂ ਮਿਲਿਆ ਕਿ ਇਹ ਸਕੂਲ ਦੇ ਅੰਦਰੋਂ ਸਮਾਨ ਕੱਢ ਲਿਆ ਜਾਵੇ ਜਾਂ ਬੱਸਾਂ ਕੱਢ ਲਈਆਂ ਜਾਣ ਜਾਂ ਹੋਰ ਵਾਹਨ ਇੱਥੋਂ ਕੱਢ ਕੇ ਜਾਂ ਜਿਹੜਾ ਸਟਾਫ ਦਾ ਸਮਾਨ ਹੈ ਜਾਂ ਸਕੂਲ ਦੇ ਦਸਤਾਵੇਜ਼ ਨੇ ਉਹਨਾਂ ਨੂੰ ਕੱਢ ਕੇ ਬਾਹਰ ਸੁਰੱਖਿਅਤ ਜਗ੍ਹਾ ਤੇ ਲਿਜਾਇਆ ਜਾ ਸਕੇ। ਇਸ ਤੋਂ ਪਹਿਲਾਂ ਕਿ ਰਾਤ ਨੂੰ ਉੱਠ ਕੇ ਸਾਰਾ ਕੁਝ ਸੰਭਾਲਦੇ ਤਾਂ ਪਾਣੀ ਨੇ ਇਸ ਨੂੰ ਪੂਰੀ ਆਪਣੀ ਲਪੇਟ ਦੇ ਵਿੱਚ ਲੈ ਲਿਆ। ਇਹ ਸਕੂਲ ਹੁਣ ਪੂਰੀ ਤਰ੍ਹਾਂ ਦੇ ਨਾਲ ਤਹਿਸ ਨਹਿਸ ਹੋ ਚੁੱਕਿਆ ਹੈ। ਸਕੂਲ ਦੇ ਵਿੱਚ ਸਮਾਰਟ ਸਕੂਲ ਸੀਗਾ, ਸਕੂਲ ਦੇ ਵਿੱਚ ਬਹੁਤ ਸਾਰੀਆਂ LEDs, bench, ਅਲਮਾਰੀਆਂ, ਜਿੰਨਾ ਵੀ ਸਮਾਨ ਹੈ, ਪ੍ਰਿੰਸੀਪਲ ਦੇ ਕਮਰੇ ਦਾ ਸਮਾਨ, ਮੈਡੀਕਲ ਰੂਮ ਤੋਂ ਲੈ ਕੇ ਹਰ ਇੱਕ ਸਮਾਨ ਦਾ ਜਿਹੜਾ ਉਹ ਤਹਿਸ ਨਹਿਸ ਹੋ ਚੁੱਕਿਆ। ਤਾਂ ਸਕੂਲ ਦੇ ਚੌਕੀਦਾਰ ਜੀ ਸਾਡੇ ਨਾਲ ਮੌਜੂਦ ਨੇ। ਬਾਬਾ ਜੀ, ਇੱਥੇ ਆ ਜਿਓ, ਮੈਨੂੰ ਦੱਸਿਓ ਕਿੰਨੇ ਵਜੇ ਇੱਥੇ ਪਾਣੀ ਰਾਤ ਨੂੰ ਆਇਆ?
ਇੱਥੇ 11 ਵੱਜ ਕੇ ਕੁਛ ਮਿੰਟਾਂ ਤੇ ਪਾਣੀ ਪਹੁੰਚਾ ਜੀ।
ਅੱਛਾ ਜੀ।
ਪਰ ਅਸੀਂ ਆਪਣਾ ਭੱਜ ਕੇ ਕੋਠੇ ਤੇ ਚੜ੍ਹੇ ਹਾਂ ਜੀ।
ਅੱਛਾ।
ਤੇ ਯਾਨੀ ਕਿ ਜੇ ਅਸੀਂ ਸਾਨੂੰ ਕੋਈ ਐਸਟੀਮੇਟ ਨਹੀਂ ਗਾ, 10-12 ਲੱਖ ਦਾ ਨੁਕਸਾਨ ਹੈਗਾ।
ਅੱਛਾ, ਮੈਨੂੰ ਦੱਸਿਓ ਕਿੰਨੀਆਂ ਕਲਾਸਾਂ, ਕਿੰਨੀ ਕੁ ਤੱਕ ਹੈਗਾ ਇਹ ਸਕੂਲ?
ਇਹ 12ਵੀਂ ਤੱਕ ਜੀ। ਹਾਂਜੀ, ਕਲਾਸਾਂ ਕਮਰੇ ਹੋਣੇ ਨੇ ਜੀ ਕੋਈ 30 ਕੁ ਦੇ ਲਾਗੇ।
ਅੱਛਾ, ਕਿੰਨੀਆਂ ਕਲਾਸਾਂ ਹੈਗੀਆਂ, ਕਿੰਨੇ ਕਮਰੇ ਆ ਜੀ? ਅੱਛਾ, ਔਰ ਸਾਰੇ ਹੁਣ ਇਸ ਟਾਈਮ ਖੁੱਲਣੇ ਤਾਂ ਬਿਲਕੁਲ ਖਤਮ ਹੋ ਗਏ।
ਹਾਂਜੀ, ਬਿਲਕੁਲ ਕੁਛ ਨਹੀਂ ਆ, ਉਹ ਵੇਖੋ ਬਾਉਂਡਰੀ ਵੀ ਸਾਰੀ ਢੱਠ ਗਈ ਆ।
ਹਾਂ।
ਮਤਲਬ ਨੁਕਸਾਨ ਵਾਲੇ ਬੰਨੇ ਜੇ ਜਾਈਏ, ਮੋਟਰਸਾਈਕਲ ਵੀ ਨਹੀਂ ਲੱਭ ਰਹੇ।
ਅੱਛਾ।
ਅਸੀਂ ਆਪ ਮਤਲਬ ਚੌਂਕੀਦਾਰ ਆ, ਸਾਡੇ ਮਾਤੜਾਂ ਦੇ ਮੋਟਰਸਾਈਕਲ ਰੁੜ ਗਏ, ਉਹ ਸਾਨੂੰ ਕਿਹਨੇ ਲੈ ਕੇ ਦੇਣੇ?
ਹਾਂ। ਰਾਤ ਨੂੰ ਪਾਣੀ ਆਇਆ, ਕਿਵੇਂ ਉੱਠੇ ਤੁਸੀਂ, ਕਿਵੇਂ ਆਪਣੀ ਜਾਨ ਬਚਾਈ?
ਉਹ ਜਦੋਂ ਪਾਣੀ ਦੀ ਛਰਲ ਛਰਲ ਦੀ ਆਵਾਜ਼ ਆਈ ਆ ਤੇ ਫੇਰ ਸਾਨੂੰ ਆਵਾਜ਼ ਆਈ ਆ ਤੇ ਅਸੀਂ ਉੱਠ ਕੇ ਵੇਖਿਆ ਤੇ ਲਾਗੇ ਮੰਜੀਆਂ ਦੇ ਪਾਣੀ ਆ ਗਿਆ।
ਹਾਂ। ਅੱਛਾ।
ਭੱਜ ਕੇ ਫਿਰ ਅਸੀਂ ਕੋਠੇ ਤੇ ਚੜ੍ਹ ਗਏ।
ਕਿੰਨੀਆਂ LEDs ਤੁਸੀਂ ਦੱਸ ਰਹੇ ਸੀਗੇ, ਕਿੰਨਾ ਕੁ ਸਮਾਨ ਹੋਊਗਾ ਜੀ ਇੱਥੇ?
ਯਾਨੀ ਕਿ 40-45 LCDਆਂ ਹੋਣਗੀਆਂ।
ਉਹ ਵੀ ਲੱਗੀਆਂ ਰਹਿ ਗਈਆਂ।
ਸਭ ਕੁਝ ਹੀ ਖਤਮ ਹੋ ਗਿਆ ਜੀ।
ਜੋ ਸਮਾਨ ਬੱਚਿਆਂ ਦੇ ਰਜਿਸਟਰ ਜਾਂ ਜੋ ਇਹਨਾਂ ਨੇ ਲੈਜਰ।
ਹਾਂਜੀ, ਕਾਪੀਆਂ, ਵਰਦੀਆਂ ਤੇ ਵਰਦੀਆਂ ਵੀ ਇੱਥੇ ਰੱਖੀਆਂ ਸੀ।
ਅੱਛਾ ਜੀ।
ਸਭ ਕੁਝ ਹੀ ਮਤਲਬ ਖਤਮ ਹੋ ਗਿਆ।
ਵਾਹਨ ਰੁੜ ਵੀ ਗਏ ਇੱਥੋਂ ਕੁਝ ਇੱਥੇ?
ਹਾਂਜੀ ਹਾਂਜੀ, ਮੋਟਰਸਾਈਕਲ ਰੁੜੇ ਆ ਜੀ।
ਅੱਛਾ ਅੱਛਾ।
ਹਾਂਜੀ,
ਹੁਣ ਕੋਈ ਪਹਿਲਾਂ ਨਾਲੋਂ ਕੋਈ ਪਾਣੀ ਘਟਿਆ ਲੱਗ ਰਿਹਾ ਤੁਹਾਨੂੰ?
ਪਾਣੀ ਘਟਿਆ ਜੀ, 4 ਇੰਚ ਦਾ ਫਰਕ ਪਿਆ, ਕੋਈ ਖਾਸ ਫਰਕ ਨਹੀਂ ਪਿਆ।
ਹਾਂ। ਬੱਚੇ ਰਾਤ ਦੇ ਸਮੇਂ ਸੁਭਾਵਿਕ ਤੌਰ ਤੇ ਘਰ ਸੀਗੇ, ਕੋਈ ਹੋਸਟਲ ਵਗੈਰਾ ਦਾ ਤਾਂ ਨਹੀਂ ਕੋਈ ਕੋਈ ਹੋਸਟਲ ਦਾ ਤਾਂ ਨਹੀਂ ਸੀਗਾ ਛੁੱਟੀ?
ਨਹੀਂ ਨਹੀਂ, ਬੱਚੇ ਘਰ ਚਲੇ ਗਏ। ਛੁੱਟੀ ਦਾ ਪਹਿਲਾਂ ਅਨਾਉਂਸ ਹੋ ਗਈ ਸੀ ਕਿ ਕੱਲ ਨੂੰ ਪਾਣੀ ਆਉਣ ਦੀ ਸੰਭਾਵਨਾ, ਮੈਂ ਛੁੱਟੀ ਦਾ ਅਨਾਉਂਸ ਹੋ ਗਈ।
ਹਾਂ, ਠੀਕ ਹੈ, ਠੀਕ ਹੈ, ਠੀਕ ਹੈ।
ਬਾਰਿਸ਼ ਪੈ ਰਹੀ ਸੀ, ਬਾਰਿਸ਼ ਬੜੀ ਹੋਈ ਆ।
ਹੂੰ ਹੂੰ ਤਾਂ ਬਿਲਕੁਲ ਇਸ ਸਕੂਲ ਦੇ ਤੁਹਾਨੂੰ ਹਾਲਾਤ ਦਿਖਾ ਰਹੇ ਹਾਂ, ਹੋਰ ਵੀ ਇੱਥੋਂ ਦੇ ਜਿਹੜੇ ਮੁਲਾਜ਼ਮ ਨੇ ਉਹਨਾਂ ਨਾਲ ਗੱਲਬਾਤ ਕਰਾਂਗੇ।
ਤੇ
ਤਾਂ ਇੱਕ ਵਾਰੀ ਤਸਵੀਰ ਜਿਹੜੀ ਆ ਸਕੂਲ ਦੀ ਤੁਸੀਂ ਮੁੜ ਦੇਖ ਲਓ। ਬਾਬਾ ਜੀ, ਇਹ ਕਿਹੜਾ ਸਕੂਲ ਹੈਗਾ?
ਇਹ ਸਕੂਲ ਹੈਗਾ ਜੀ DDIS।
ਔਰ ਅੱਛਾ ਜੀ, ਤੇ ਇਹਦੇ ਕਦੋਂ ਤੋਂ ਇਹ ਹਾਲਾਤ ਬਣੇ ਆ ਜੀ?
ਹਾਂਜੀ। ਇਹਦੇ ਹਾਲਾਤ ਪਰਸੋਂ ਰਾਤ ਦੇ ਬਣੇ ਆ ਜੀ।
ਅੱਛਾ ਜੀ, ਇਹ ਕਿੰਨਵੀਂ ਤੱਕ ਹੈ ਜੀ ਸਕੂਲ?
ਇਹ 12ਵੀਂ ਤੱਕ ਹੈ ਜੀ।
ਅੱਛਾ ਜੀ, ਤੇ ਕਿਵੇਂ ਬਾਬਾ ਜੀ ਇਹਦੇ ਵਿੱਚ ਪਾਣੀ ਆਇਆ, ਕਿਵੇਂ ਸਾਰੀ ਹਾਲਤ ਹੋਈ?
ਹਾਂਜੀ। ਪਾਣੀ ਇਸ ਤਰ੍ਹਾਂ ਆਇਆ ਜੀ ਵੀ ਅਸੀਂ ਆਪਣੇ 9:30 ਵਜੇ ਇੱਥੇ ਪਾਣੀ ਆਇਆ ਵਾ।
ਅੱਛਾ ਜੀ।
ਤੇ ਉਦੋਂ ਕੋਈ ਜਾਣੇ ਕਿ ਆ ਬੱਸਾਂ ਬੁੱਸਾਂ ਨਹੀਂ ਨਿਕਲੀਆਂ, ਜਾਣੇ ਕਿ ਇੱਥੇ ਰਹਿ ਗਈਆਂ ਨੇ।
ਅੱਛਾ ਜੀ। ਅੱਛਾ ਜੀ।
ਤੇ ਕੁਝ ਕਾਪੀਆਂ ਕਿਤਾਬਾਂ ਸਭ ਬੱਚਿਆਂ ਦੀਆਂ ਰੁੜ ਰੜ ਗਈਆਂ ਨੇ।
ਹਾਂਜੀ। ਅੱਛਾ ਜੀ।
ਹਾਂਜੀ, ਨੁਕਸਾਨ ਬਹੁਤ ਜ਼ਿਆਦਾ ਹੋਇਆ।
ਔਰ ਕਿਹੜੀ ਕਲਾਸ ਤੱਕ ਹੈ ਜੀ ਇਹ ਸਕੂਲ?
ਇਹ 12ਵੀਂ ਤੱਕ ਹੈ ਜੀ।
ਅੱਛਾ।
ਹਾਂਜੀ।
ਔਰ ਬਾਬਾ ਜੀ, ਇਹ ਤਾਂ ਫਿਰ ਬਿਲਕੁਲ ਹੁਣ ਤਹਿਸ ਨਹਿਸ ਹੋ ਗਿਆ ਸਕੂਲ ਪੂਰਾ।
ਹਾਂ, ਤਹਿਸ ਨਹਿਸ ਹੋ ਗਿਆ ਜੀ।
ਤੇ ਇਹਦੇ ਅੰਦਰ ਸਮਾਨ ਜੋ ਬੈਂਚ ਜੋ।
ਸਮਾਨ ਜਾਣੇ ਕਿ ਸਭ ਇਸ ਤਰ੍ਹਾਂ ਹੀ ਕੁਝ ਰੁੜ ਗਏ ਆ, ਕੁਝ ਵਿੱਚ ਹੈਗੇ ਨੇ।
ਅੱਛਾ ਜੀ।
ਹਾਂਜੀ।
ਔਰ ਜਿੱਦਾਂ ਰਜਿਸਟਰ ਵਗੈਰਾ ਹੋਰ ਸਮਾਨ,
ਹਾਂ, ਰਜਿਸਟਰ ਵੀ ਬਹੁਤ ਰੁੜੇ ਆ, ਕੋਈ ਗਲ ਫਲ ਗਏ ਆ ਜੀ।
ਬੱਚਿਆਂ ਦਾ ਫਿਰ ਕਿਵੇਂ ਹੈ ਜੀ ਲੇਖਾ ਜੋਖਾ ਸਾਰਾ?
ਬੱਚੇ ਵਿਚਾਰੇ ਪਹਿਲਾਂ ਹੀ ਚਲ ਗਏ ਸੀ।
ਅੱਛਾ ਜੀ, ਛੁੱਟੀ ਹੋ ਗਈ ਸੀ।
ਹਾਂਜੀ, ਛੁੱਟੀ ਹੋ ਗਈ।
ਔਰ ਇਹ ਬੱਸਾਂ ਜੀ ਕਿੱਦਾਂ ਫਿਰ ਬੱਸਾਂ ਆ ਰਹੀਆਂ?
ਬੱਸਾਂ ਵਿਚਾਰੀਆਂ ਡਰਾਈਵਰਾਂ ਹੱਥੋਂ ਹੀ।
ਅੱਛਾ,
ਹਾਂਜੀ।
ਨਹੀਂ ਬਾਬਾ ਜੀ, ਰਾਤ ਨੂੰ ਪਾਣੀ ਭਰਿਆ ਇੱਥੇ ਤੇ ਬੱਸਾਂ ਕੱਢ ਨਹੀਂ ਪਾਏ?
ਪਾਣੀ ਰਾਤ ਨੂੰ ਆਇਆ ਜੀ, ਕੱਢ ਨਹੀਂ ਪਾਏ ਬਸ। ਹਾਂ, ਬੱਸਾਂ ਇਹੋ ਹੀ ਦੋ ਡੁੱਬੀਆਂ ਨੇ।
ਕਿੰਨੀਆਂ ਬੱਸਾਂ ਡੁੱਬ ਗਈਆਂ ਜੀ? ਅੱਛਾ ਜੀ।
ਹਾਂਜੀ।
ਜੋ ਡਾਕੂਮੈਂਟ, ਕਾਗਜ਼ ਪੱਤਰ ਸਭ ਖਤਮ,
ਕਾਗਜ਼ ਪੱਤਰ ਸਭ ਖਤਮ ਹੋ ਗਏ।
ਤੇ ਮਾਲਕਾਂ ਦਾ ਤਾਂ ਫਿਰ ਕਰੋੜਾਂ ਦੇ ਹਿਸਾਬ ਨਾਲ ਨੁਕਸਾਨ ਹੋ ਗਿਆ।
ਬੜਾ ਜੀ, ਬੜਾ ਨੁਕਸਾਨ ਬਹੁਤ।
ਚਾਲੂ ਕਰਿਓ ਮਾੜਾ ਜਿਹਾ। ਇਹ ਸਕੂਲ ਦਾ ਸਮਾਨ ਸਾਡਾ ਬਹੁਤ ਜ਼ਿਆਦਾ ਖਰਾਬ ਹੋ ਗਿਆ।
ਅੱਛਾ ਜੀ।
ਉਹੋ ਹੀ ਦੇ ਨਾ।
ਅੱਗੇ ਆਓ ਅੱਗੇ।
ਇਹ ਸਕੂਲ ਦੇ 8-10 ਬੱਸਾਂ ਜਿਹੜੀਆਂ ਉਹ ਵਿੱਚ ਡੁੱਬ ਗਈਆਂ ਨੇ,
ਹਾਂ।
40 LCDਆਂ ਜਿਹੜੀਆਂ ਉਹ ਵੀ ਡੁੱਬ ਗਈਆਂ ਨੇ।
ਅੱਛਾ ਜੀ।
ਘੱਟ ਤੋਂ ਘੱਟ ਵੀ ਤੇ ਸਰ ਜੀ 10 ਲੱਖ ਦਾ ਨੁਕਸਾਨ ਜਿਹੜਾ ਹੋ ਗਿਆ DDI ਦਾ।
ਅੱਛਾ ਜੀ।
ਮਤਲਬ ਅਸੀਂ ਦੱਸ ਨਹੀਂ ਸਕਦੇ, ਸਾਡੇ ਕੋਲ ਮੌਕੇ ਤੇ ਕੋਈ ਸਮਾਨ ਨਹੀਂ ਨਿਕਲਿਆ।
ਤੇ ਸਿਰਫ ਅਸੀਂ ਆਪਣੇ ਮਤਲਬ ਆਪਣਾ ਆਪ ਹੀ ਕੱਢਿਆ ਵਾ। ਨੁਕਸਾਨ ਸਾਡਾ ਬਹੁਤ ਹੋ ਗਿਆ ਵਾ। ਇਹ ਮਾਲਕ ਸਾਡੇ ਨਾਲੇ ਦੇ ਆ, ਉਹ ਵੀ ਨਹੀਂ ਆ ਸਕੇ ਸਾਡੇ ਕੋਲ। ਤੇ ਨੁਕਸਾਨ ਘੱਟ ਤੋਂ ਘੱਟ, ਮੈਂ ਅਨਪੜ੍ਹ ਜਿਹਾ ਬੰਦਾ ਵਾਂ, 10 ਲੱਖ ਦੇ ਲਾਗੇ ਬੰਨੇ ਸਾਰਾ ਹੀ, ਕੋਈ ਚੀਜ਼ ਨਹੀਂ ਰਹੀ ਵਿੱਚ।
ਸਮਾਨ ਰੁੜ ਗਿਆ ਸਾਰਾ ਜੀ? ਅੱਛਾ ਜੀ।
ਸਭ ਨੁਕਸਾਨ ਜਿਹੜਾ ਬਹੁਤ ਜ਼ਿਆਦਾ ਹੀ ਹੋ ਗਿਆ ਸਭ।
ਬੱਚੇ ਉਦੋਂ ਸਕੂਲ ਸੀਗੇ ਜਾਂ ਛੁੱਟੀਆਂ ਸੀਗੀਆਂ ਜਾਂ ਕਿੱਦਾਂ?
ਬੱਚੇ ਨਹੀਂ, ਬੱਚੇ ਚਲੇ ਗਏ ਸਰ, ਛੁੱਟੀ ਸੀਗੀ
ਹਾਂ ਹੂੰ
ਪਾਣੀ ਰਾਤ ਨੂੰ ਆਇਆ।
ਬੱਚਿਆਂ ਨੂੰ। ਪਹਿਲਾਂ ਪਾਣੀ ਰਾਤ ਦੇ 11 ਵੱਜ ਕੇ ਕੁਝ ਮਿੰਟਾਂ ਤੇ ਆਇਆ ਵਾ।
ਹਾਂ
ਤੇ ਉਹ ਵੇਖੋ, ਕੰਧਾਂ ਵੀ ਢੱਠ ਗਈਆਂ ਨੇ। ਉਹ ਪਰਲੇ ਬੰਨੇ ਨੂੰ ਮਾਰੋ ਕੈਮਰਾ, ਸਾਰੀਆਂ ਤੋੜ ਬਾਉਂਡਰੀ ਢੱਠ ਗਈ ਆ।
ਇੱਧਰ ਬਈ, ਇੱਧਰ ਆ ਜਾਓ, ਆ ਜਾਓ।
ਅੱਛਾ ਜੀ।
ਇਹ ਬਾਉਂਡਰੀ ਜਿਹੜੀ ਉਹ ਪੂਰੀ ਢੱਠ ਗਈ ਆ ਡੀਡੀਆਈ ਸਕੂਲ ਦੀ ਰਮਦਾਸ।
ਅੱਛਾ ਜੀ। ਅੱਛਾ ਜੀ।
ਇਹ ਡਿਸਟ੍ਰਿਕਟ ਅੰਮ੍ਰਿਤਸਰ ਦੇ ਵਿੱਚ ਆ ਰਮਦਾਸ, ਛੋਟੀ ਜੀ ਬਸਤੀ
ਅੱਛਾ ਜੀ।
ਅੱਛਾ ਜੀ।
ਆ ਜੀ ਇਹ।
ਆਹ ਵੇਖੋ, ਆਹ ਵੇਖੋ।
ਹਾਂ
ਸਾਡੇ ਸਕੂਲ ਦੇ ਵਿੱਚ 500-600 ਬੱਚਾ ਪੜ੍ਹਦਾ ਵਾ।
ਹਾਂ
ਅੱਛਾ ਜੀ।
ਅੰਮ੍ਰਿਤਸਰ ਤੋਂ ਕੋਈ ਸਟਾਫ ਆਉਂਦਾ ਵਾ, ਕੁਝ ਸਾਡਾ ਸਟਾਫ ਇੱਥੋਂ ਆ।
ਹਾਂ
ਤੇ ਮਤਲਬ ਅਸੀਂ ਕੁਝ ਕਹਿ ਨਹੀਂ ਸਕਦੇ, ਅਸੀਂ ਤੇ ਇਹੋ ਬੇਨਤੀ ਕਰ ਸਕਦੇ ਆ ਕਿ ਸਾਡੀ ਵੱਧ ਤੋਂ ਵੱਧ ਜਿੰਨੀ ਵੀ ਹੈਲਪ ਹੋ ਸਕੇ ਤੇ ਕੀਤੀ ਜਾਵੇ।
ਜੀ।
ਇਹ ਤਾਂ ਬਾਬਾ ਜੀ ਜਿੱਦਾਂ ਸਕੂਲ ਪੂਰਾ ਤਹਿਸ ਨਹਿਸ ਹੋਇਆ ਹੈ, ਰੁਜ਼ਗਾਰ ਵੀ ਗਿਆ ਮਾਸਟਰਾਂ ਦਾ, ਟੀਚਰ ਜੋ ਵੀ ਸਰ।
ਮਹਾਰਾਜ ਜੀ, ਸਾਰਿਆਂ ਦਾ ਹੀ, ਜਿਹੜੀਆਂ ਬੱਸਾਂ ਦਾ ਨੁਕਸਾਨ ਨਹੀਂ ਅਸੀਂ ਦੱਸ ਸਕਦੇ ਕਿੰਨਾ ਹੋ ਗਿਆ।
ਇਹਦਾ ਦਰਿਆ ਵਾਂਗੂ ਦਾ ਪਾਣੀ ਚੱਲਦਾ ਪਿਆ ਆ।
ਹਾਂਜੀ ਹਾਂਜੀ।
ਪਾਣੀ ਵੇਖੋ ਜੀ, ਇਸ ਟਾਈਮ ਇੱਥੇ 6 7-7 ਫੁੱਟ,
ਉਹ ਕੰਧਾਂ ਚਾਰ ਫੇਰੇ ਸਕੂਲ ਦੀਆਂ ਡਿੱਗ ਪਈਆਂ ਜੀ।
ਅੱਛਾ ਜੀ।
ਹੂੰ ਆ ਬਾਬਾ ਜੀ ਸਾਹਮਣੇ ਸਕੂਟਰ ਲੱਗਾ ਜੀ ਕਿਸੇ ਦਾ,
7-7 ਫੁੱਟ ਦੇ ਵਿੱਚ ਪਾਣੀ, 11 ਵੱਜ ਕੇ ਕੁਛ ਮਿੰਟਾਂ ਤੇ ਪਾਣੀ ਇੱਥੇ
ਆਹ ਸਕੂਟਰ ਲੱਗਾ,
ਇਹ ਵੀ ਵਿੱਚੇ ਰਹਿ ਗਿਆ ਜੀ।
ਪਹੁੰਚਿਆ।
ਆ ਇਹ ਵੀ ਵਿੱਚ ਰਹਿ ਗਏ।
ਤਹਿਸੀਲ ਅਜਨਾਲਾ ਪੈਂਦੀ ਆ,
ਦੋ ਤਿੰਨ
ਹਾਂ।
ਮਤਲਬ ਰਮਦਾਸ ਬਣੀ ਆ।
ਮੋਟਰਸਾਈਕਲ ਰੁੜ ਗਏ ਨੇ।
ਅੱਛਾ, ਉਹ ਇੱਥੋਂ ਰੁੜ ਗਏ ਆ।
ਅੱਛਾ ਜੀ।
ਹਾਂ, ਮੋਟਰਸਾਈਕਲ ਰੁੜ ਗਏ ਦੋ ਤਿੰਨ।
ਮੋਟਰਸਾਈਕਲ ਵੀ ਦੋ ਰੁੜੇ ਆ।
ਅੱਛਾ
ਅੱਛਾ ਜੀ।
ਤੇ
ਅੱਛਾ, ਔਰ ਇੱਥੇ ਤਾਂ ਪਾਣੀ ਦਾ ਵਹਾਅ ਬਹੁਤ ਹੈ ਬਾਬਾ ਜੀ,
ਪਾਣੀ ਬਹੁਤ ਆ।
ਬਾਕੀ ਤੁਹਾਨੂੰ ਪਤਾ ਵੀ
ਹਾਂ,
ਭਾਈ, ਕਿੰਨਾ ਕਿੰਨਾ ਫੁੱਟ ਪਾਣੀ ਭਰਿਆ ਪਿਆ ਅੰਦਰ?
ਇਹਦੇ ਅੰਦਰ ਪਾਣੀ ਜੀ ਇਸ ਟਾਈਮ 5-5 ਫੁੱਟ ਆ।
5-5 ਫੁੱਟ।
ਹਾਂਜੀ, ਪਹਿਲਾਂ 7-7 ਫੁੱਟ ਸੀ।
ਪਹਿਲਾਂ ਪਾਣੀ ਜ਼ਿਆਦਾ ਸੀਗਾ? ਕਿਆ ਬਾਤ। ਅੱਛਾ ਜੀ।
ਕੋਈ ਘਟਿਆ ਅੱਗੇ ਨਾਲੋਂ ਫਰਕ ਪੈ ਗਿਆ।
ਹਾਂਜੀ, ਹੁਣ ਫੁੱਟ, 1.5 ਫੁੱਟ, 2 ਫੁੱਟ ਘਟਿਆ ਜੀ।
ਔਰ ਕੀ ਲੱਗਦਾ ਕਦੋਂ ਤੱਕ ਇਹ ਦੁਬਾਰਾ ਸਕੂਲ ਖੜਾ?
ਇਹਦੇ ਬਾਰੇ ਕੁਝ ਨਹੀਂ ਕਹਿ ਸਕਦੇ। ਜੇ ਅਸੀਂ ਪੂਰਾ ਜ਼ੋਰ ਮਾਰਨ ਸਾਡੇ ਮਾਲਕ, ਸਰਕਾਰ ਮਾਰੇ ਜਾਂ ਪਬਲਿਕ ਮਾਰੇ, ਤੇ 2 ਮਹੀਨੇ ਤੱਕ ਚੱਲ ਸਕਦਾ।
ਹੂੰ
ਇਹ ਤਾਂ ਰੋਜ਼ਗਾਰ ਬਹੁਤ ਅਧਿਆਪਕਾਂ ਦਾ ਖਤਮ ਹੋ ਗਿਆ, ਪੀਅਨ ਹੁੰਦੇ ਆ, ਚੌਂਕੀਦਾਰ ਹੁੰਦੇ ਆ, ਬੱਸ ਡਰਾਈਵਰ ਹੁੰਦੇ ਆ, ਸਭ ਖਤਮ ਹੋ ਗਿਆ ਜੀ ਇਹ ਤਾਂ।
ਮੈਂ ਖੁਦ ਚੌਂਕੀਦਾਰ ਆ ਜੀ, ਮੈਂ ਕੋਈ ਡਰਾਈਵਰ ਨਹੀਂਗਾ, ਮੈਂ ਚੌਂਕੀਦਾਰ ਆ ਇੱਥੇ
ਅੱਛਾ ਜੀ।
ਅਸੀਂ ਦੋਵੇਂ
ਰਾਤ ਦੇ।
ਜਦੋਂ ਰਾਤ ਵਿਪਤਾ ਪਈ ਆ ਇਹ,
ਚੌਕੀਦਾਰ
ਹਾਂਜੀ,
ਫਿਰ ਤੁਸੀਂ ਤਾਂ ਰੋਣ ਹਾਕੇ ਹੋ ਗਏ ਨਾ, ਸਾਰਾ ਕੁਝ ਖਤਮ ਹੀ ਹੋ ਗਿਆ।
ਸੀ ਮਹਾਰਾਜ, ਅਸੀਂ ਭੱਜ ਕੇ ਚਲੇ ਆਏ।
ਨਹੀਂ ਅਸੀਂ ਰੋਣ ਜੋਗੇ ਵੀ ਨਹੀਂ ਰਹੇ, ਸੱਚ ਆਈ ਜਿਹੜੀ ਆ।
ਅੱਛਾ ਜੀ।
ਦੇਖੋ, ਜਦੋਂ ਯਕਦਮ ਸਾਨੂੰ ਪਤਾ ਲੱਗਾ ਨਾ ਵੀ ਪਾਣੀ ਆ ਗਿਆ, ਤੇ
ਹਾਂ।
ਅਸੀਂ ਆਪਣਾ ਆਪ ਹੀ ਲਾ ਕੇ
ਸਿਰਫ ਅਸੀਂ ਇਹ ਦੋ ਚੀਜ਼ਾਂ ਚੁੱਕੀਆਂ ਨੇ, ਇੱਕ ਆਪਣੀ ਮੰਜੀ ਤੇ ਇੱਕ ਆਪਣਾ ਆਪ, ਤੇ ਬਾਕੀ ਸਾਡੇ ਕੋਲ ਕੁਛ ਨਹੀਂ ਚੁੱਕਿਆ ਗਿਆ।
ਅੱਛਾ ਜੀ। ਠੀਕ ਆ।
ਉੱਤੇ ਜਾ ਕੇ ਅਸੀਂ ਫੋਨ ਕੀਤਾ ਵੀ ਸਰ ਜੀ ਪਾਣੀ ਆ ਗਿਆ, ਤੇ ਉਹਨਾਂ ਨੇ ਜਵਾਬ ਦਿੱਤਾ ਵੀ ਅਸੀਂ ਕੀ ਕਰ ਸਕਦੇ, ਪਾਣੀ ਵਿਦੋਂ ਵੱਧ ਆ, ਅਸੀਂ ਕੁਛ ਨਹੀਂ ਕਰ ਜੀ।
ਜਦੋਂ ਪਾਣੀ ਆਇਆ ਉਦੋਂ ਪਾਣੀ ਦੀ ਰਫ਼ਤਾਰ ਕੀ ਸੀ? ਪਾਣੀ ਕਿੰਨਾ ਵਹਾਅ ਤੇਜ਼ ਸੀਗਾ?
ਬੱਲੇ ਬੱਲੇ ਬੱਲੇ
ਪਾਣੀ ਦੀ ਕੰਧ ਆਉਂਦੀ ਸੀ ਜੀ, ਕੰਧ ਨਹੀਂ ਜਿੱਦਾਂ ਹੁੰਦੀ, ਨਾ ਨਾ ਜ਼ਿਆਦਾ 8-8 9-9 ਫੁੱਟ ਦੀ ਕੰਧ
6-6 ਫੁੱਟੀ।
10-10 ਫੁੱਟ।
ਆਉਂਦੀ ਸੀ, ਕੰਧ ਆਉਂਦੀ, ਪਾਣੀ ਤੁਰ ਕੇ ਨਹੀਂ ਆਇਆ, ਪਾਣੀ ਦੀ ਕੰਧ ਵਾਂਗੂ ਕੰਧ ਹੀ ਆਉਂਦੀ।
ਅੱਛਾ ਜੀ।
ਇਹ ਗੇਟ ਆਪਣੇ ਆਪ ਖੋਲਿਆ ਵੇ?
ਗੇਟ ਤੇ ਖੁੱਲ ਗਏ ਆਟੋਮੈਟਿਕ ਹੀ ਗੇਟ, ਦਰਵਾਜ਼ੇ ਤੇ ਲੈ ਗਿਆ ਭੰਨ ਕੇ ਸਾਰੇ।
ਇਹ ਆਟੋਮੈਟਿਕ ਪਾਣੀ ਨੇ ਖੋਲ ਦੇਣਾ। ਆ ਸਾਰੀ ਕੰਧ ਡਿੱਗ ਪਈ, ਆ ਵੀ ਕੰਧ ਡਿੱਗ ਪਈ ਆ, ਉਹ ਪਰਲੀ ਕੰਧ ਵੀ ਡਿੱਗ ਪਈ,
ਆਹ ਸਾਹਮਣੇ ਦਰਵਾਜ਼ੇ ਆ, ਵੇਖੋ ਮਾਰੋ ਆਹ ਸਭ।
ਬਾਬਾ ਜੀ, ਫਿਰ ਕੰਧਾਂ ਕੁੰਧਾਂ ਸਭ ਡਿੱਗ ਗਈਆਂ।
ਸਾਰੀਆਂ ਕੰਧਾਂ ਡਿੱਗ ਪਈਆਂ ਜੀ। ਬਸ
ਇਹ ਬਹੁਤ ਨੁਕਸਾਨ। ਅੱਛਾ, 10 ਤੋਂ 12 ਬੱਸਾਂ ਸੀਗੀਆਂ।
ਹਾਂਜੀ।
ਹਾਂਜੀ,
ਅੱਛਾ ਜੀ,
ਤੇ ਹੁਣ ਵੇਖੋ ਲੱਭਾਂਗੇ ਬਾਅਦ ਦੇ ਵਿੱਚ ਜੋ ਹੋਏਗਾ।
ਠੀਕ ਆ ਜੀ।
ਇਹ ਵੀ ਕੋਈ ਪਤਾ ਨਹੀਂ ਸਾਡੇ ਮਾਲਕਾਂ ਨੇ ਸਾਨੂੰ ਗੁੱਸੇ ਹੋਣਾ ਵੀ ਤੁਹਾਂ ਸਮਾਨ, ਅਸੀਂ ਕੀ ਕਰ ਸਕਦੇ ਹਾਂ। ਉਹਨਾਂ ਵਿੱਚ ਮਾਲਕ ਆ ਨਹੀਂ ਸਕਦੇ ਰਾਤ।
ਇਹ ਤੁਹਾਡੇ ਤੇ ਵਿਪਤਾ ਹੈ ਵੀ ਦੋਹਰੀ, ਵੀ ਅੱਗੇ ਮਾਲਕਾਂ ਨੂੰ ਜਵਾਬ ਵੀ ਦੇਣਾ।
ਹਾਂਜੀ, ਬਾਕੀ ਇਹ ਆ ਵੀ ਅਸੀਂ ਅੱਜ ਤੀਜਾ ਦਿਨ ਹੋ ਗਿਆ ਫਸੇ ਆ, ਨਾ ਅਸੀਂ ਘਰ ਹੀ ਜਾ ਸਕਦੇ ਆ।
ਹਾਂ,
ਪਰਿਵਾਰ ਸਾਡਾ ਵੀ ਬਾਰਡਰ ਤੇ ਪਿੰਡ ਆ,
ਸਾਡਾ ਵੀ ਘੇਰੇ 'ਚ ਆਇਆ ਨੰਗਲ ਸੋਲ ਪਿੰਡ ਸਾਡਾ,
ਹਾਂ,
ਬਾਰਡਰ ਦੇ ਉੱਤੇ ਪਿੰਡ ਆ,
ਅੱਛਾ ਜੀ।
ਉਹ ਵੀ ਘੇਰੇ 'ਚ ਆਇਆ ਵਾ।
ਅੱਛਾ ਜੀ।
ਹਾਂਜੀ, ਤੇ ਸਾਡਾ ਮੋਬਾਈਲਾਂ ਦਾ ਸੰਪਰਕ ਵੀ ਟੁੱਟ ਗਿਆ,
ਰਾਵੀ ਦਰਿਆ ਦੇ ਕੰਢੇ ਦੇ ਉੱਤੇ ਪਿੰਡ ਆ।
ਇਹ ਕਦੀ ਪਹਿਲਾਂ ਇਦਾਂ ਦੀ ਆਫਤ ਆਈ ਹੈ ਜੀ?
ਸਾਡੀ ਗੱਲ ਵੀ ਨਹੀਂ ਹੋਣੀ।
ਆਈ ਸੀ 88 ਚ।
ਕਦੋਂ ਆਈ ਜੀ? ਉਦੋਂ। ਅੱਛਾ, ਠੀਕ ਹੈ ਜੀ। ਇਹ ਸਕੂਲ ਕਦੋਂ ਬਣਿਆ?
ਹਾਂਜੀ, 88 ਚ। ਇਹਦੇ ਬਾਰੇ ਨਹੀਂ ਪਤਾ ਵੀ ਕਦੋਂ ਦਾ ਬਣਿਆ ਜੀ, ਸਾਨੂੰ 3 ਕੁ ਸਾਲ।
ਇਹ ਮਾਲਕਾਂ ਦੀਆਂ ਪੈਲੀਆਂ ਮਾਲਕਾਂ ਦੀਆਂ ਜਾਂ ਕਿਸੇ?
ਨਾ,
ਅੱਛਾ ਜੀ,
ਪੈਲੀ ਨਹੀਂ ਮਾਲਕਾਂ ਦੀ, ਪੈਲੀ ਸਿਰਫ ਇੰਨੀ ਜਗ੍ਹਾ ਆ, ਇਹ ਮੁੱਲ ਲੈ ਕੇ ਬਣਾਇਆ ਉਹਨਾਂ।
ਅੱਛਾ ਜੀ। ਇਹ ਤਾਂ ਕਰੋੜਾਂ ਦਾ ਨੁਕਸਾਨ ਮਹਾਰਾਜ ਆਪਣਾ ਹੋ ਗਿਆ ਨਾ ਜੀ।
ਹਾਂਜੀ ਹਾਂਜੀ,
ਕਰੋੜਾਂ ਦਾ ਜੀ, ਕਰੋੜਾਂ ਦਾ।
ਤਾਂ ਬਿਲਕੁਲ ਇਹ ਸਾਹਮਣੇ ਤੁਸੀਂ ਸਕੂਲ ਦੀ ਇਮਾਰਤ ਦੇਖ ਰਹੇ ਹੋ, ਇਹ DDIS school ਹੈ ਔਰ ਇਹ ਪਾਣੀ SMA school ਦੇ ਵਿੱਚੋਂ ਲੰਘਦਾ ਹੋਇਆ ਤੁਹਾਨੂੰ ਦਿਖਾਈ ਦੇ ਰਿਹਾ।
ਬਾਕੀ ਅਸੀਂ ਤੇ ਸਤਿਗੁਰ ਗੜੀ ਇਹੋ ਬੇਨਤੀ ਕਰਦੇ ਆ ਕਿ ਮਹਾਰਾਜ ਸੁੱਖ ਸ਼ਾਂਤੀ ਬਖਸ਼ੇ, ਕਰਦੇ ਭਲਾ ਕਰਦੇ, ਇਹ ਜਲ ਏਦਾਂ ਹੀ ਲੰਘ ਜੇ ਲੰਘ ਦੇ।
ਸਕੂਲ ਦੀਆਂ ਬੱਸਾਂ ਦੀ ਹਾਲਤ ਦੇਖ ਲਓ, ਕਈ ਵਾਹਨ ਸਕੂਲ ਦੇ ਵਿੱਚੋਂ ਰੁੜ ਗਏ, ਜਿਹੜੇ ਰਾਤ ਨੂੰ ਚੌਕੀਦਾਰਾਂ ਦੇ ਕਹਿ ਲਈਏ ਜਾਂ ਹੋਰ ਇੱਥੇ ਕੰਮ ਕਰਦੇ ਸੀ ਉਹਨਾਂ ਦੇ ਸੀਗੇ, ਉਹ ਵੀ ਰੁੜ ਗਏ ਆ।
ਕਿੰਨਾ ਕਿੰਨਾ ਪਾਣੀ ਆ, ਹਾਲਾਤ ਬਹੁਤ ਮਾੜੇ ਨੇ,
ਸਾਹਮਣੇ ਤੁਸੀਂ ਦੇਖ ਰਹੇ ਹੋ ਇੱਕ ਸਕੂਟਰ ਜਿਹੜਾ ਉਹ ਵੀ ਡੁੱਬਿਆ ਪਿਆ ਦਿਖਾਈ ਦੇ ਰਿਹਾ।
ਤੁਸੀਂ ਦੇਖ ਲਓ।